ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਇੱਕ ਖੀਰਾ ਕੱਟਾ ਆਪਾਂ ਤੁਹਾਨੂੰ ਦਿਖਾ ਰਹੇ ਆ। ਸੇਰੇ ਬੁੱਲ ਦਾ ਇਹ ਕੱਟਾ ਹੈ। ਤੇ ਵੀਡੀਓ ਆਪਾਂ ਬਣਾ ਰਹੇ ਹਾਂ ਜੀ ਪਿੰਡ ਭਗਤਾ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਜਾਖਾਨਾ ਰੋਡ ਤੇ ਨਰਸਰੀ ਦੇ ਬਿਲਕੁਲ ਨਾਲ ਦੀ ਰਸਤਾ, ਬਾਈ ਚਮਕੌਰ ਸਿੰਘ ਬਾਵੇ ਦੇ ਘਰੋਂ ਆਪਾਂ ਇੱਕ ਇਸ ਨੂੰ ਬਹੁਤ ਸੋਹਣਾ ਕੱਟਾ ਦਿਖਾ ਰਹੇ ਹਾਂ। ਜੇ ਸਿੰਗਾਂ ਦੀ ਗੱਲ ਕਰਕੇ ਮਿੱਤਰੋ, ਬਹੁਤ ਸੋਹਣੇ ਸਿੰਗ ਬਣਾਊਗਾ, ਕੁੰਡੇ ਸਿੰਗ ਕਰੂਗਾ ਤੇ ਫੇਸ ਕੁਆਲਿਟੀ ਸਰੀਰ ਪੱਖੋਂ ਬਹੁਤ ਹੀ ਚੰਗਾ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਆ ਤਾਂ ਮੁੱਲ ਹੈਗਾ ਜੀ ਇਹਦਾ 50,000, ਮਾਣ ਤਾਣ 50 ਦੇ ਵਿੱਚੋਂ ਹੋ ਜੂ। ਟੈਸਟੀਕਲ ਮਿੱਤਰੋ ਬਹੁਤ ਵਧੀਆ ਤੇ ਮਾਂ ਦਾ ਦੁੱਧ ਹੈਗਾ ਜੀ 17-18 ਲੀਟਰ। ਮੋੜ ਲਿਓ ਜੀ। ਤੇ ਕਿਸੇ ਵੀ ਭਰਾ ਨੂੰ ਡਾਇਰੀ ਫਾਰਮ ਦੇ ਵਿੱਚ ਲੋੜ ਹੈ ਜਾਂ ਘਰੇਲੂ ਪਸ਼ੂ ਪਾਲਕ ਵੀਰ ਨੂੰ ਚੰਗਾ ਕੱਟੇ ਦੀ ਲੋੜ ਆ ਤਾਂ ਕਰੋ ਸੰਪਰਕ। ਤੇ ਸਿਹਤ ਪੱਖੋਂ ਫੇਰ ਆਪਾਂ ਗੱਲ ਕਰਦੇ ਹਾਂ, ਬਹੁਤ ਚੰਗਾ, ਟੈਸਟੀਕਲ ਕੰਨੀਓਂ ਵੀ ਬਹੁਤ ਚੰਗਾ। ਤੇ ਮਾਂ ਤੁਹਾਨੂੰ ਸਾਹਮਣੇ ਆਪਾਂ ਵੀਡੀਓ ਦੇ ਵਿੱਚ ਦਿਖਾ ਸਕਦੇ ਹਾਂ, ਵੱਡੇ ਕੱਦ ਕਾਠ ਵਾਲੀ, ਵੱਡੀ ਬੇਲ ਵਾਲੀ। ਤੇ ਮਾਂ ਦਾ ਦੁੱਧ ਹੈਗਾ ਜੀ 17-18 ਲੀਟਰ। ਨੰਬਰ ਹੈ ਜੀ 9463594846, 9463594846 ਬਾਈ ਦਾ ਫੋਨ ਨੰਬਰ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।